ਆਪਣਾ ਨਾਮ ਨਮਕ ਵਾਲੇ ਪਾਣੀ ਵਿੱਚ ਪਾ ਦਵੋ, ਜੋ ਹੋਵੇਗਾ ਵੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਕੀ ਤੁਹਾਨੂੰ ਕਦੇ-ਕਦੇ ਲੱਗਦਾ ਹੈ ਕਿ ਤੁਹਾਡੀ ਜ਼ਿੰਦਗੀ ਰੁਕ ਗਈ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਖਤ ਮਿਹਨਤ ਕਰਦੇ ਹੋ ਪਰ ਨਤੀਜੇ ਨਹੀਂ ਦਿਖਾਈ ਦਿੰਦੇ? ਕੀ ਤੁਹਾਡੇ ਘਰ ਵਿੱਚ ਲਗਾਤਾਰ ਬੇਲੋੜੇ ਝਗੜੇ ਹੁੰਦੇ ਰਹਿੰਦੇ ਹਨ? ਕੀ ਤੁਹਾਡਾ ਮਨ ਲਗਾਤਾਰ ਬੇਚੈਨ ਹੈ? ਕੀ ਕੋਈ ਅਣਜਾਣ ਡਰ ਤੁਹਾਨੂੰ ਘੇਰਦਾ ਹੈ? ਜੇਕਰ ਇਹਨਾਂ ਵਿੱਚੋਂ ਕਿਸੇ ਵੀ ਸਵਾਲ ਦਾ ਜਵਾਬ ਹਾਂ ਹੈ, ਤਾਂ ਅੱਜ ਦਾ ਵੀਡੀਓ ਤੁਹਾਡੇ ਲਈ ਹੈ। ਅੱਜ ਮੈਂ ਤੁਹਾਨੂੰ ਇੱਕ ਰਾਜ਼ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਜ਼ਿੰਦਗੀ ਦੇ ਰਾਹ ਨੂੰ ਬਦਲ ਸਕਦਾ ਹੈ। ਇੱਕ ਪ੍ਰਾਚੀਨ ਅਤੇ ਸ਼ਕਤੀਸ਼ਾਲੀ ਉਪਾਅ ਜੋ ਸਾਡੀਆਂ ਅੱਖਾਂ ਦੇ ਸਾਹਮਣੇ ਹੈ ਪਰ ਸਾਡੇ ਤੋਂ ਲੁਕਿਆ ਰਹਿੰਦਾ ਹੈ। ਕੁਦਰਤ ਨੇ ਸਾਨੂੰ ਬਹੁਤ ਸਾਰੀਆਂ ਹੈਰਾਨੀਜਨਕ ਸ਼ਕਤੀਆਂ ਨਾਲ ਨਿਵਾਜਿਆ ਹੈ। ਜੇਕਰ ਸਹੀ ਢੰਗ ਨਾਲ ਵਰਤਿਆ ਜਾਵੇ ਤਾਂ ਸਾਡੀਆਂ ਸਭ ਤੋਂ ਵੱਡੀਆਂ ਸਮੱਸਿਆਵਾਂ ਨੂੰ ਵੀ ਹੱਲ ਕਰ ਸਕਦਾ ਹੈ। ਗਿਆਨ ਦੀ ਘਾਟ ਕਾਰਨ ਅਸੀਂ ਇਹਨਾਂ ਸ਼ਕਤੀਆਂ ਨੂੰ ਪਛਾਣਨ ਵਿੱਚ ਅਸਫਲ ਰਹਿੰਦੇ ਹਾਂ। ਅੱਜ ਅਸੀਂ ਇੱਕ ਸਧਾਰਨ ਚੀਜ਼ ਬਾਰੇ ਗੱਲ ਕਰਾਂਗੇ ਜੋ ਹਰ ਘਰ ਵਿੱਚ ਮੌਜੂਦ ਹੈ, ਨਮਕ। ਜਦੋਂ ਨਮਕ ਪਾਣੀ ਅਤੇ ਤੁਹਾਡੇ ਨਾਮ ਨਾਲ ਮਿਲਦਾ ਹੈ ਤਾਂ ਇਹ ਇੱਕ ਹੈਰਾਨੀਜਨਕ ਊਰਜਾ ਪੈਦਾ ਕਰਦਾ ਹੈ ਜੋ ਤੁਹਾਡੀ ਕਲਪਨਾ ਤੋਂ ਪਰੇ ਹੈ। ਮੈਨੂੰ ਪਤਾ ਹੈ ਕਿ ਇਹ ਤੁਹਾਨੂੰ ਅਜੀਬ ਲੱਗੇਗਾ। ਜੇਕਰ ਤੁਸੀਂ ਪਾਣੀ ਦੇ ਗਲਾਸ ਵਿੱਚ ਨਮਕ ਅਤੇ ਆਪਣਾ ਨਾਮ ਪਾ ਦਿੰਦੇ ਹੋ ਤਾਂ ਕੀ ਹੋ ਸਕਦਾ ਹੈ? ਇਹ ਰਾਜ਼ ਹੈ। ਇਸ ਦੁਨੀਆ ਵਿੱਚ ਹਰ ਚੀਜ਼ ਊਰਜਾ ਦੁਆਰਾ, ਇੱਕ ਵਾਈਬ੍ਰੇਸ਼ਨ ਦੁਆਰਾ ਜੁੜੀ ਹੋਈ ਹੈ। ਤੁਹਾਡਾ ਨਾਮ ਸਿਰਫ ਇੱਕ ਸ਼ਬਦ ਨਹੀਂ ਹੈ, ਇਹ ਤੁਹਾਡੀ ਪਛਾਣ ਹੈ, ਇਹ ਤੁਹਾਡਾ ਆਪਣਾ ਵਜੂਦ ਹੈ। ਤੁਹਾਡੇ ਨਾਮ ਵਿੱਚ ਇੱਕ ਖਾਸ ਵਾਈਬ੍ਰੇਸ਼ਨ ਹੈ ਜੋ ਤੁਹਾਨੂੰ ਸਿੱਧੇ ਬ੍ਰਹਿਮੰਡ ਦੀ ਊਰਜਾ ਨਾਲ ਜੋੜਦੀ ਹੈ। ਇਸ ਵੀਡੀਓ ਨੂੰ ਅੰਤ ਤੱਕ ਦੇਖੋ, ਕਿਉਂਕਿ ਜੇਕਰ ਤੁਸੀਂ ਉਸ ਤਰੀਕੇ ਨੂੰ ਸਮਝਦੇ ਹੋ ਅਤੇ ਲਾਗੂ ਕਰਦੇ ਹੋ ਜੋ ਮੈਂ ਸਾਂਝਾ ਕਰਨ ਜਾ ਰਹੀ ਹਾਂ, ਤਾਂ ਤੁਸੀਂ ਆਪਣੀਆਂ ਅੱਖਾਂ ਨਾਲ ਚਮਤਕਾਰ ਦੇਖੋਗੇ। ਤੁਸੀਂ ਇਹ ਦੇਖ ਕੇ ਹੈਰਾਨ ਹੋਵੋਗੇ ਕਿ ਇੱਕ ਸਧਾਰਨ ਉਪਾਅ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਤਬਦੀਲੀਆਂ ਦਾ ਹੜ੍ਹ ਕਿਵੇਂ ਲਿਆ ਸਕਦਾ ਹੈ। ਇਸ ਲਈ ਇਸ ਰਹੱਸਮਈ ਯਾਤਰਾ ਤੇ ਮੇਰੇ ਨਾਲ ਆਓ ਅਤੇ ਖੋਜ ਕਰੋ ਕਿ ਤੁਹਾਡਾ ਨਾਮ ਅਤੇ ਖਾਰਾ ਪਾਣੀ ਤੁਹਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦੇ ਹਨ। ਇਹ ਬ੍ਰਹਮੰਡ ਧੁਨੀ ਤੋਂ ਬਣਿਆ ਸੀ। ਓਮ ਦੀ ਧੁਨੀ ਨੇ ਪੂਰੇ ਬ੍ਰਹਿਮੰਡ ਨੂੰ ਵਿਸਤਾਰ ਕੀਤਾ। ਧੁਨੀ ਦਾ ਅਰਥ ਹੈ ਸ਼ਬਦ ਅਤੇ ਸ਼ਬਦ ਨਾਮ ਬਣਾਉਂਦੇ ਹਨ। ਹਿੰਦੂ ਧਰਮ ਵਿੱਚ ਨਾਮ ਨੂੰ ਕਦੇ ਵੀ ਸਿਰਫ ਇੱਕ ਪਛਾਣ ਵਜੋਂ ਨਹੀਂ ਦੇਖਿਆ ਗਿਆ। ਇੱਕ ਨਾਮ ਇੱਕ ਜੀਵੰਤ ਮੰਤਰ ਹੈ, ਇੱਕ ਬੀਜ ਮੰਤਰ ਜੋ ਤੁਹਾਡੇ ਪੂਰੇ ਜੀਵਨ ਦੇ ਰੁੱਖ ਦੀ ਨੀਂਹ ਹੈ। ਜਦੋਂ ਇੱਕ ਬੱਚਾ ਪੈਦਾ ਹੁੰਦਾ ਹੈ, ਨਾਮਕਰਨ ਦੀ ਰਸਮ ਕੀਤੀ ਜਾਂਦੀ ਹੈ। ਇਹ ਇੱਕ ਸਧਾਰਨ ਪ੍ਰਕਿਰਿਆ ਨਹੀਂ ਹੈ, ਇਹ ਇੱਕ ਡੂੰਘੀ ਜੋਤਿਸ਼ ਅਤੇ ਅਧਿਆਤਮਕ ਪ੍ਰਕਿਰਿਆ ਹੈ। ਜੋਤਿਸ਼ੀ ਬੱਚੇ ਦੀ ਜਨਮ ਤਰੀਕ, ਸਮੇਂ ਅਤੇ ਜਨਮ ਸਥਾਨ ਦੇ ਆਧਾਰ ਤੇ ਉਸ ਦੀ ਕੁੰਡਲੀ ਬਣਾਉਂਦੇ ਹਨ। ਕੁਝ ਕੁੰਡਲੀਆਂ ਵਿੱਚ ਗ੍ਰਹਿਾਂ ਦੀ ਸਥਿਤੀ ਅਤੇ ਨਕਸ਼ਤਰਾਂ ਦੀ ਗਤੀ ਨੂੰ ਦੇਖ ਕੇ ਇੱਕ ਖਾਸ ਅੱਖਰ ਪ੍ਰਾਪਤ ਕੀਤਾ ਜਾਂਦਾ ਹੈ। ਉਸ ਅੱਖਰ ਨਾਲ ਬੱਚੇ ਦਾ ਨਾਮ ਰੱਖਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਹ ਇਸ ਲਈ ਹੈ ਕਿਉਂਕਿ ਇਹ ਅਕਸਰ ਬੱਚੇ ਦੀ ਆਤਮਾ ਦੀ ਫ੍ਰੀਕੁਐਂਸੀ ਤੇ ਊਰਜਾ ਨਾਲ ਸਭ ਤੋਂ ਵਧੀਆ ਮੇਲ ਖਾਂਦਾ ਹੈ।
ਅਕਸਰ ਉਸ ਬੱਚੇ ਵਿੱਚ ਸਭ ਤੋਂ ਵੱਧ ਸਕਾਰਾਤਮਕ ਊਰਜਾ ਲਿਆਉਂਦਾ ਹੈ। ਜਦੋਂ ਉਸ ਅੱਖਰ ਨਾਲ ਸ਼ੁਰੂ ਹੋਣ ਵਾਲਾ ਨਾਮ ਇੱਕ ਬੱਚੇ ਨੂੰ ਦਿੱਤਾ ਜਾਂਦਾ ਹੈ, ਤਾਂ ਇਹ ਬੱਚੇ ਲਈ ਇੱਕ ਸੁਰੱਖਿਆ ਢਾਲ ਵਜੋਂ ਕੰਮ ਕਰਦਾ ਹੈ। ਇਸ ਦਾ ਉਹਨਾਂ ਦੀ ਕਿਸਮਤ ਨੂੰ ਮਜ਼ਬੂਤ ਕਰ ਦਿੰਦਾ ਹੈ। ਤੁਹਾਡੇ ਮਾਪਿਆਂ ਨੇ ਤੁਹਾਨੂੰ ਜੋ ਨਾਮ ਦਿੱਤਾ ਹੈ, ਸਿਰਫ ਬੁਲਾਉਣ ਲਈ ਨਹੀਂ ਹੈ। ਜਦੋਂ ਕੋਈ ਤੁਹਾਨੂੰ ਤੁਹਾਡੇ ਨਾਮ ਨਾਲ ਬੁਲਾਉਂਦਾ ਹੈ, ਤਾਂ ਇਹ ਬ੍ਰਹਿਮੰਡ ਵਿੱਚ ਇੱਕ ਵਿਸ਼ੇਸ਼ ਧੁਨੀ ਤਰੰਗ ਭੇਜਦੇ ਹਨ। ਇਹ ਧੁਨੀ ਤਰੰਗ ਤੁਹਾਡੀ ਊਰਜਾ ਨੂੰ ਸਿੱਧੇ ਪ੍ਰਭਾਵਿਤ ਕਰਦੀ ਹੈ। ਜੇਕਰ ਤੁਸੀਂ ਸਕਾਰਾਤਮਕ ਲੋਕਾਂ ਨਾਲ ਘਿਰੇ ਹੋਏ ਹੋ ਜੋ ਤੁਹਾਡੀ ਭਲਾਈ ਚਾਹੁੰਦੇ ਹਨ, ਤਾਂ ਉਹਨਾਂ ਦਾ ਕੌਲ ਇੱਕ ਵਰਦਾਨ ਦਾ ਕੰਮ ਕਰਦਾ ਹੈ। ਪਰ ਜੇਕਰ ਤੁਸੀਂ ਨਕਾਰਾਤਮਕ ਲੋਕਾਂ ਨਾਲ ਘਿਰੇ ਹੋਏ ਹੋ ਜੋ ਤੁਹਾਡੇ ਨਾਲ ਈਰਖਾ ਕਰਦੇ ਹਨ ਅਤੇ ਤੁਹਾਡੀ ਬਿਮਾਰੀ ਦੀ ਕਾਮਨਾ ਕਰਦੇ ਹਨ, ਤਾਂ ਉਹਨਾਂ ਦਾ ਕੌਲ ਤੁਹਾਡੇ ਊਰਜਾ ਖੇਤਰ ਅਤੇ ਤੁਹਾਡੇ ਔਰਾ ਨੂੰ ਪ੍ਰਦੂਸ਼ਿਤ ਕਰਦਾ ਹੈ। ਤੁਸੀਂ ਇਹ ਕਈ ਵਾਰ ਮਹਿਸੂਸ ਕੀਤਾ ਹੋਵੇਗਾ, ਕਈ ਵਾਰ ਕਿਸੇ ਨੂੰ ਮਿਲਣ ਜਾਂ ਗੱਲ ਕਰਨ ਤੋਂ ਬਾਅਦ ਤੁਹਾਡਾ ਦਿਲ ਅਚਾਨਕ ਭਾਰੀ ਹੋ ਜਾਂਦਾ ਹੈ ਅਤੇ ਤੁਸੀਂ ਬਿਨਾਂ ਕਿਸੇ ਸਪਸ਼ਟ ਕਾਰਨ ਤੋਂ ਬੇਚੈਨੀ ਮਹਿਸੂਸ ਕਰਨ ਲੱਗ ਪੈਂਦੇ ਹੋ। ਇਹ ਇਸ ਲਈ ਹੁੰਦਾ ਹੈ ਕਿਉਂਕਿ ਉਸ ਵਿਅਕਤੀ ਦੀ ਨਕਾਰਾਤਮਕ ਊਰਜਾ ਤੁਹਾਡੇ ਔਰਾ ਵਿੱਚ ਪ੍ਰਵੇਸ਼ ਕਰਦੀ ਹੈ ਅਤੇ ਇਹ ਊਰਜਾ ਦੇ ਪ੍ਰਵੇਸ਼ ਦਾ ਸਭ ਤੋਂ ਆਸਾਨ ਤਰੀਕਾ ਤੁਹਾਡੇ ਨਾਮ ਰਾਹੀਂ ਹੈ। ਨਾ ਸਿਰਫ ਦੂਜਿਆਂ ਦੀ ਨਕਾਰਾਤਮਕ ਊਰਜਾ, ਸਗੋਂ ਸਾਡੇ ਆਪਣੇ ਵਿਚਾਰ ਅਤੇ ਕਿਰਿਆਵਾਂ ਵੀ ਸਾਡੇ ਨਾਮ ਨਾਲ ਜੁੜੀ ਊਰਜਾ ਨੂੰ ਪ੍ਰਭਾਵਿਤ ਕਰਦੀਆਂ ਹਨ। ਜਦੋਂ ਅਸੀਂ ਲਗਾਤਾਰ ਚਿੰਤਾ, ਡਰ ਅਤੇ ਗੁੱਸਾ ਕਰਦੇ ਹਾਂ, ਤਾਂ ਅਸੀਂ ਆਪਣੇ ਨਾਮ ਦੀ ਸਕਾਰਾਤਮਕ ਊਰਜਾ ਨੂੰ ਕਮਜ਼ੋਰ ਕਰਦੇ ਹਾਂ। ਸਾਡੇ ਨਾਮ ਦੀ ਵਾਈਬ੍ਰੇਸ਼ਨ ਨਕਾਰਾਤਮਕ ਹੋਣ ਲੱਗ ਪੈਂਦੀ ਹੈ ਅਤੇ ਜਦੋਂ ਸਾਡੇ ਨਾਮ ਦੀ ਊਰਜਾ ਖੁਦ ਨਕਾਰਾਤਮਕ ਹੋ ਜਾਂਦੀ ਹੈ, ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕ ਚੀਜ਼ਾਂ ਨੂੰ ਕਿਵੇਂ ਆਕਰਸ਼ਿਤ ਕਰ ਸਕਦੇ ਹਾਂ? ਤੁਹਾਨੂੰ ਲੱਗਦਾ ਹੋਵੇਗਾ ਕਿ ਆਖਿਰ ਇਹ ਨਾਮ ਕੀ ਕਰ ਸਕਦਾ ਹੈ? ਇਹ ਨਾਮ ਤੁਹਾਡੇ ਹਰ ਦੁੱਖ ਦਾ ਗਵਾਹ ਹੈ ਜਾਂ ਤੁਹਾਡੇ ਹਰ ਵਿਚਾਰ ਨਾਲ ਜੁੜਿਆ ਹੋਇਆ ਹੈ। ਇਹ ਨਾਮ ਹਰ ਖੁਸ਼ੀ ਅਤੇ ਦੁੱਖ ਵਿੱਚ ਤੁਹਾਡੇ ਨਾਲ ਰਿਹਾ ਹੈ। ਤੁਹਾਡੇ ਪੁਰਖਿਆਂ ਦੇ ਆਸ਼ੀਰਵਾਦ ਵੀ ਤੁਹਾਡੇ ਉਪਨਾਮ ਰਾਹੀਂ ਤੁਹਾਡੇ ਨਾਲ ਜੁੜੇ ਹੋਏ ਹਨ। ਤੁਹਾਡਾ ਨਾਮ ਤੁਹਾਡੀਆਂ ਸਾਰੀਆਂ ਯਾਦਾਂ ਤੇ ਅਨੁਭਵਾਂ ਨੂੰ ਆਪਣੇ ਅੰਦਰ ਸੰਭਾਲਦਾ ਹੈ, ਭਾਵੇਂ ਉਹ ਚੰਗੀਆਂ ਹੋਣ ਜਾਂ ਮਾੜੀਆਂ। ਜ਼ਿੰਦਗੀ ਦੀਆਂ ਮੁਸ਼ਕਿਲਾਂ, ਲੋਕਾਂ ਦੀ ਬੁਰੀ ਨਜ਼ਰ ਅਤੇ ਸਾਡੀ ਆਪਣੀ ਨਕਾਰਾਤਮਕਤਾ ਸਾਡੇ ਨਾਮ ਨਾਲ ਜੁੜੀ ਊਰਜਾ ਨੂੰ ਅਸ਼ੁੱਧਤਾ ਦੀ ਇੱਕ ਪਰਤ ਬਣਾਉਂਦੀ ਹੈ। ਇਹ ਇੱਕ ਅਦ੍ਰਿਸ਼ ਪਰਤ ਹੈ, ਅਸੀਂ ਇਸ ਨੂੰ ਦੇਖ ਨਹੀਂ ਸਕਦੇ, ਪਰ ਇਹ ਸਾਡੇ ਜੀਵਨ ਦੇ ਹਰ ਪਹਿਲੂ ਨੂੰ ਡੂੰਘਾ ਪ੍ਰਭਾਵਿਤ ਕਰਦੀ ਹੈ। ਇਹ ਪਰਤ ਸਾਡੀ ਕਿਸਮਤ ਨੂੰ ਰੋਕਦੀ ਹੈ। ਇਹ ਚੰਗੇ ਮੌਕਿਆਂ ਨੂੰ ਸਾਡੇ ਤੱਕ ਪਹੁੰਚਣ ਤੋਂ ਰੋਕਦੀ ਹੈ। ਇਹ ਰਿਸ਼ਤਿਆਂ ਵਿੱਚ ਕੁੜੱਤਣ ਪੈਦਾ ਕਰਦੀ ਹੈ। ਇਹ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੀ ਹੈ। ਅਸੀਂ ਪ੍ਰਾਰਥਨਾ ਅਤੇ ਵਰਤ ਰੱਖਦੇ ਹਾਂ, ਪਰ ਫਿਰ ਵੀ ਸਾਨੂੰ ਕੋਈ ਸ਼ਾਂਤੀ ਨਹੀਂ ਮਿਲਦੀ, ਕਿਉਂਕਿ ਅਸੀਂ ਮੂਲ ਕਾਰਨ ਨੂੰ ਸੰਬੋਧਿਤ ਨਹੀਂ ਕੀਤਾ। ਅਸੀਂ ਆਪਣੇ ਨਾਮ ਨਾਲ ਜੁੜੀ ਨਕਾਰਾਤਮਕ ਊਰਜਾ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਕਲਪਨਾ ਕਰੋ ਕਿ ਤੁਹਾਡਾ ਨਾਮ ਇੱਕ ਸੁੰਦਰ ਹੀਰੇ ਵਰਗਾ ਸੀ ਜਦੋਂ ਤੁਸੀਂ ਇਸ ਨੂੰ ਪਹਿਲੀ ਵਾਰ ਪ੍ਰਾਪਤ ਕੀਤਾ ਸੀ। ਇਹ ਪੂਰੀ ਤਰ੍ਹਾਂ ਚਮਕਦਾਰ ਅਤੇ ਸ਼ੁੱਧ ਸੀ, ਪਰ ਸਮੇਂ ਦੀ ਧੂੜ, ਲੋਕਾਂ ਦੀ ਬੁਰੀ ਅੱਖ ਦੀ ਕਾਲਖ ਅਤੇ ਚਿੰਤਾਵਾਂ ਦੇ ਧੂੰਏਂ ਨੇ ਇਸ ਦੀ ਚਮਕ ਨੂੰ ਧੁੰਦਲਾ ਕਰ ਦਿੱਤਾ ਹੈ। ਇਹ ਤੁਹਾਡੇ ਨਾਮ ਤੇ ਵਸੀ ਹੋਈ ਨਕਾਰਾਤਮਕਤਾ ਨੂੰ ਹਟਾਉਣ ਦਾ ਤਰੀਕਾ ਹੈ।
ਜਦੋਂ ਤੁਹਾਡਾ ਨਾਮ ਆਪਣੀ ਪੂਰੀ ਸਕਾਰਾਤਮਕ ਊਰਜਾ ਨਾਲ ਗੂੰਜਣਾ ਸ਼ੁਰੂ ਕਰਦਾ ਹੈ, ਤਾਂ ਤੁਸੀਂ ਦੇਖੋਗੇ ਕਿ ਬ੍ਰਹਿਮੰਡ ਤੁਹਾਡੇ ਲਈ ਆਪਣੇ ਦਰਵਾਜ਼ੇ ਕਿਵੇਂ ਖੋਲ੍ਹਦਾ ਹੈ। ਹੁਣ ਆਓ ਇੱਕ ਹੋਰ ਹੈਰਾਨੀਜਨਕ ਤੱਤ ਬਾਰੇ ਗੱਲ ਕਰੀਏ ਜੋ ਇਸ ਪ੍ਰਕਿਰਿਆ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਨਮਕ। ਨਮਕ, ਜਿਸ ਨੂੰ ਸੰਸਕ੍ਰਿਤ ਵਿੱਚ ਲਾਵਣ ਕਿਹਾ ਜਾਂਦਾ ਹੈ, ਸਿਰਫ ਇੱਕ ਸਵਾਦ ਨਹੀਂ ਹੈ। ਇਸ ਨੂੰ ਹਿੰਦੂ ਧਰਮ ਅਤੇ vastu shastra ਵਿੱਚ ਸਭ ਤੋਂ ਸ਼ਕਤੀਸ਼ਾਲੀ ਸ਼ੁੱਧ ਕਰਨ ਵਾਲਾ ਏਜੰਟ ਮੰਨਿਆ ਜਾਂਦਾ ਹੈ। ਇਸ ਦੀ ਸ਼ਕਤੀ ਸਾਡੇ ਰਿਸ਼ੀਆਂ ਨੇ ਹਜ਼ਾਰਾਂ ਸਾਲ ਪਹਿਲਾਂ ਇਸ ਨੂੰ ਪਛਾਣਿਆ ਸੀ। ਲੂਣ ਦਾ ਸਭ ਤੋਂ ਵੱਡਾ ਗੁਣ ਇਸ ਦੇ ਆਲੇ-ਦੁਆਲੇ ਦੀ ਨਮੀ ਨੂੰ ਸੋਖਣ ਦੀ ਯੋਗਤਾ ਹੈ। ਅਸੀਂ ਸਾਰੇ ਇਹ ਜਾਣਦੇ ਹਾਂ, ਪਰ ਇਸ ਦੀ ਸ਼ਕਤੀ ਭੌਤਿਕ ਖੇਤਰ ਤੱਕ ਸੀਮਤ ਨਹੀਂ ਹੈ। ਲੂਣ ਵਿੱਚ ਆਪਣੇ ਆਲੇ-ਦੁਆਲੇ ਦੀ ਅਧਿਕ ਊਰਜਾ, ਖਾਸ ਕਰਕੇ ਨਕਾਰਾਤਮਕ ਊਰਜਾ ਨੂੰ ਸੋਖਣ ਦੀ ਵੀ ਕਮਾਲ ਦੀ ਸਮਰੱਥਾ ਹੈ। ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਜਦੋਂ ਤੁਸੀਂ ਘਰ ਵਿੱਚ ਸਪਰੇਅ ਕਰਦੇ ਹੋ ਤਾਂ ਤੁਹਾਨੂੰ ਪਾਣੀ ਵਿੱਚ ਥੋੜ੍ਹਾ ਜਿਹਾ ਸਮੁੰਦਰੀ ਨਮਕ ਮਿਲਾਉਣਾ ਚਾਹੀਦਾ ਹੈ। ਇਹ ਇਸ ਲਈ ਹੈ ਕਿਉਂਕਿ ਜਦੋਂ ਘਰ ਭਰ ਵਿੱਚ ਨਮਕ ਦਾ ਪਾਣੀ ਛਿੜਕਿਆ ਜਾਂਦਾ ਹੈ ਤਾਂ ਇਹ ਨਾ ਸਿਰਫ ਫਰਸ਼ ਤੇ ਕੀਟਾਣੂਆਂ ਨੂੰ ਮਾਰਦਾ ਹੈ, ਬਲਕਿ ਨਕਾਰਾਤਮਕ ਊਰਜਾ, ਬੁਰੀ ਨਜ਼ਰ ਜਾਂ ਹਰ ਕੋਨੇ ਵਿੱਚ ਇਕੱਠੀ ਹੋਈ ਕਿਸੇ ਹੋਰ ਭਾਰੀ ਊਰਜਾ ਨੂੰ ਵੀ ਸੋਖ ਲੈਂਦਾ ਹੈ। ਇਹ ਘਰ ਦੇ ਮਾਹੌਲ ਨੂੰ ਸ਼ੁੱਧ ਅਤੇ ਹਲਕਾ ਕਰਦਾ ਹੈ। ਨਮਕ ਦੀ ਵਰਤੋਂ ਬੱਚੇ ਜਾਂ ਬਾਲਕ ਤੋਂ ਬੁਰੀ ਨਜ਼ਰ ਨੂੰ ਹਟਾਉਣ ਦੀ ਪ੍ਰਕਿਰਿਆ ਵਿੱਚ ਵੀ ਕੀਤੀ ਜਾਂਦੀ ਹੈ। ਫਿਰ ਇੱਕ ਮੁੱਠੀ ਭਰ ਨਮਕ ਨੂੰ ਸਿਰ ਤੋਂ ਪੈਰਾਂ ਤੱਕ ਘੁਮਾਇਆ ਜਾਂਦਾ ਹੈ ਅਤੇ ਫਿਰ ਪਾਣੀ ਵਿੱਚ ਡੋਲ੍ਹਿਆ ਜਾਂਦਾ ਹੈ ਜਾਂ ਅੱਗ ਵਿੱਚ ਸੁੱਟਿਆ ਜਾਂਦਾ ਹੈ। ਇਸ ਪਿੱਛੇ ਵਿਗਿਆਨ ਇਹ ਹੈ ਕਿ ਨਮਕ ਵਿਅਕਤੀ ਦੇ ਆਭਾ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਇਹ ਸਰੀਰ ਨਾਲ ਜੁੜੀ ਸਾਰੀ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ ਅਤੇ ਜਦੋਂ ਉਹ ਨਮਕ ਨਸ਼ਟ ਹੋ ਜਾਂਦਾ ਹੈ ਤਾਂ ਉਹ ਨਕਾਰਾਤਮਕ ਊਰਜਾ ਵੀ ਨਸ਼ਟ ਹੋ ਜਾਂਦੀ ਹੈ ਅਤੇ ਵਿਅਕਤੀ ਤੁਰੰਤ ਰਾਹਤ ਮਹਿਸੂਸ ਕਰਦਾ ਹੈ। ਸਮੁੰਦਰੀ ਨਮਕ ਨੂੰ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ ਕਿਉਂਕਿ ਇਹ ਸਮੁੰਦਰ ਤੋਂ ਆਉਂਦਾ ਹੈ, ਉਹ ਸਮੁੰਦਰ ਜਿਸ ਨੇ ਲੱਖਾਂ ਸਾਲਾਂ ਤੋਂ ਧਰਤੀ ਦੇ ਸਾਰੇ ਦੁੱਖਾਂ ਅਤੇ ਪਾਪਾਂ ਨੂੰ ਸੋਖ ਲਿਆ ਹੈ। ਫਿਰ ਵੀ ਇਹ ਆਪਣੀਆਂ ਸੀਮਾਵਾਂ ਦੇ ਅੰਦਰ ਰਹਿੰਦਾ ਹੈ। ਸਮੁੰਦਰ ਮੰਥਨ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਮੁੰਦਰ ਵਿੱਚ ਅੰਮ੍ਰਿਤ ਅਤੇ ਬ੍ਰਹਿਮੰਡ ਹੈ। ਨਮਕ ਉਸ ਸਮੁੰਦਰ ਦਾ ਇੱਕ ਹਿੱਸਾ ਹੈ ਜਿਸ ਵਿੱਚ ਸੋਖਣ ਅਤੇ ਸ਼ੁੱਧ ਕਰਨ ਦੀ ਅਥਾਹ ਸ਼ਕਤੀ ਹੈ। ਨਮਕ ਵਿੱਚ ਨਕਾਰਾਤਮਕ ਊਰਜਾਵਾਂ ਅਤੇ ਬੁਰੀਆਂ ਆਤਮਾਵਾਂ ਨੂੰ ਦੂਰ ਕਰਨ ਦੀ ਸ਼ਕਤੀ ਵੀ ਹੈ। ਇਸ ਲਈ ਪ੍ਰਾਚੀਨ ਸਮੇਂ ਵਿੱਚ ਲੋਕ ਆਪਣੇ ਘਰਾਂ ਦੇ ਮੁੱਖ ਪ੍ਰਵੇਸ਼ ਦੁਆਰ ਦੇ ਨੇੜੇ ਨਮਕ ਨਾਲ ਭਰਿਆ ਇੱਕ ਕਟੋਰਾ ਰੱਖਦੇ ਸਨ ਤਾਂ ਜੋ ਕਿਸੇ ਵੀ ਬੁਰਾਈ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਸਕੇ। ਨਮਕ ਨੂੰ ਸਿੱਧੇ ਤੌਰ ਤੇ ਸ਼ੁੱਕਰ ਅਤੇ ਚੰਦਰਮਾ ਗ੍ਰਹਿਾਂ ਨਾਲ ਵੀ ਜੁੜਿਆ ਮੰਨਿਆ ਜਾਂਦਾ ਹੈ। ਸ਼ੁੱਕਰ ਸਾਨੂੰ ਭੌਤਿਕ ਸੁੱਖ ਅਤੇ ਖੁਸ਼ਹਾਲੀ ਪ੍ਰਦਾਨ ਕਰਦਾ ਹੈ ਅਤੇ ਚੰਦਰਮਾ ਉਹ ਗ੍ਰਹਿ ਹੈ ਜੋ ਸਾਡੇ ਮਨ ਨੂੰ ਨਿਯੰਤਰਿਤ ਕਰਦਾ ਹੈ। ਜਦੋਂ ਸਾਡੇ ਜੀਵਨ ਵਿੱਚ ਨਮਕ ਦਾ ਸੰਤੁਲਨ ਵਿਗੜ ਜਾਂਦਾ ਹੈ ਤਾਂ ਅਸੀਂ ਦੋਵੇਂ ਗ੍ਰਹਿਾਂ ਦੇ ਨਕਾਰਾਤਮਕ ਪ੍ਰਭਾਵਾਂ ਦਾ ਸ਼ਿਕਾਰ ਹੁੰਦੇ ਹਾਂ। ਸਾਡੇ ਮਨ ਬੇਚੈਨ ਹੋ ਜਾਂਦੇ ਹਨ ਅਤੇ ਸਾਡੀ ਜ਼ਿੰਦਗੀ ਕਮਜ਼ੋਰ ਹੋ ਜਾਂਦੀ ਹੈ।
ਲੂਣ ਦੀ ਸੋਖਣ ਸ਼ਕਤੀ ਹੈਰਾਨੀਜਨਕ ਹੈ। ਇਹ ਇੱਕ ਸਪੰਜ ਵਾਂਗ ਹੈ, ਸਿਰਫ ਨਕਾਰਾਤਮਕਤਾ ਨੂੰ ਸੋਖਦੀ ਹੈ ਅਤੇ ਸਕਾਰਾਤਮਕ ਊਰਜਾ ਨੂੰ ਬਿਨਾਂ ਕਿਸੇ ਨੁਕਸਾਨ ਦੇ ਛੱਡ ਦਿੰਦੀ ਹੈ। ਇਹੀ ਗੁਣ ਇਸ ਨੂੰ ਅਧਿਆਤਮਕ ਸ਼ੁੱਧੀਕਰਨ ਲਈ ਸੰਪੂਰਨ ਸਾਧਨ ਬਣਾਉਂਦਾ ਹੈ। ਜਦੋਂ ਤੁਸੀਂ ਆਪਣੇ ਜੀਵਨ ਵਿੱਚ ਸਮੱਸਿਆਵਾਂ ਨਾਲ ਘਿਰੇ ਹੁੰਦੇ ਹੋ, ਜਦੋਂ ਤੁਸੀਂ ਹਰ ਪਾਸੇ ਨਿਰਾਸ਼ਾ ਦਾ ਮੀਂਹ ਵਰਦਾ ਮਹਿਸੂਸ ਕਰਦੇ ਹੋ, ਤਾਂ ਸਮਝ ਲਓ ਕਿ ਤੁਹਾਡੇ ਊਰਜਾ ਖੇਤਰ ਵਿੱਚ ਨਕਾਰਾਤਮਕਤਾ ਕਾਫੀ ਵੱਧ ਗਈ ਹੈ। ਲੂਣ ਵਿੱਚ ਇਸ ਨਕਾਰਾਤਮਕਤਾ ਨੂੰ ਚੁੰਬਕ ਵਾਂਗ ਬਾਹਰ ਕੱਢਣ ਦੀ ਸ਼ਕਤੀ ਹੈ, ਇੱਕ ਸ਼ਕਤੀ ਜੋ ਸ਼ਾਇਦ ਕਿਸੇ ਹੋਰ ਦੁਆਰਾ ਬੇਮਿਸਾਲ ਹੈ। ਹੁਣ ਤੁਸੀਂ ਸਮਝ ਗਏ ਹੋ, ਇੱਕ ਪਾਸੇ ਤੁਹਾਡਾ ਨਾਮ ਹੈ, ਤੁਹਾਡੀ ਨਿੱਜੀ ਊਰਜਾ ਦਾ ਕੇਂਦਰ, ਤੁਹਾਡੀ ਹੋਂਦ ਦਾ ਪ੍ਰਤੀਕ, ਅਤੇ ਦੂਸਰੇ ਪਾਸੇ ਨਕਾਰਾਤਮਕ ਊਰਜਾ ਦਾ ਸਭ ਤੋਂ ਵੱਡਾ ਸੋਖਣ ਵਾਲਾ। ਜਦੋਂ ਅਸੀਂ ਇਹਨਾਂ ਦੋਹਾਂ ਨੂੰ ਇਕੱਠਾ ਲਿਆਉਂਦੇ ਹਾਂ ਤਾਂ ਕੀ ਹੁੰਦਾ ਹੈ? ਇਹ ਪ੍ਰਕਿਰਿਆ ਇੱਕ ਚੁੰਬਕ ਵਾਂਗ ਕੰਮ ਕਰੇਗੀ। ਤੁਹਾਡੇ ਨਾਮ, ਤੁਹਾਡੀ ਪਛਾਣ, ਤੁਹਾਡੀ ਹੋਂਦ ਹਰ ਬੁਰੀ ਨਜ਼ਰ, ਹਰ ਬੁਰੀ ਅੱਖ, ਹਰ ਬੁਰੀ ਨਜ਼ਰ ਨਾਲ ਜੁੜੀ ਹਰ ਨਕਾਰਾਤਮਕ ਵਾਈਬ੍ਰੇਸ਼ਨ ਨੂੰ ਸੋਖ ਲਵੇਗੀ। ਇਹ ਬਦਕਿਸਮਤੀ ਨੂੰ ਅੰਦਰ ਖਿੱਚੇਗੀ ਅਤੇ ਇਸ ਨੂੰ ਅੰਦਰ ਹੀ ਰੱਖੇਗੀ। ਇਹ ਅਧਿਆਤਮਿਕ ਸਰਜਰੀ ਵਾਂਗ ਹੈ, ਬਿਨਾਂ ਚੀਰਾਂ ਦੇ ਬੋਝ ਤੋਂ ਤੁਹਾਡੀ ਆਤਮਾ ਦੇ ਹਰ ਜ਼ਖਮ ਨੂੰ ਠੀਕ ਕਰਨ ਅਤੇ ਹਰ ਅਸ਼ੁੱਧੀ ਨੂੰ ਸਾਫ਼ ਕਰਨ ਲਈ। ਇਸ ਪ੍ਰਕਿਰਿਆ ਦਾ ਤੀਜਾ ਤੇ ਸਭ ਤੋਂ ਮਹੱਤਵਪੂਰਨ ਤੱਤ ਹੈ ਪਾਣੀ। ਪਾਣੀ ਜੀਵਨ ਹੈ। ਇਹ ਸਿਰਫ ਇੱਕ ਕਹਾਵਤ ਨਹੀਂ, ਇਹ ਪੂਰਨ ਸੱਚ ਹੈ। ਹਿੰਦੂ ਧਰਮ ਵਿੱਚ ਪਾਣੀ ਨੂੰ ਇੱਕ ਦੇਵਤਾ ਮੰਨਿਆ ਜਾਂਦਾ ਹੈ। ਗੰਗਾ, ਯਮੁਨਾ, ਸਰਸਵਤੀ ਸਿਰਫ ਨਦੀਆਂ ਨਹੀਂ ਹਨ, ਉਹ ਦੇਵੀਆਂ ਹਨ, ਉਹ ਮਾਵਾਂ ਹਨ। ਪਾਣੀ ਤੋਂ ਬਿਨਾਂ ਕੋਈ ਪੂਜਾ, ਕੋਈ ਰਸਮ ਕਲਪਨਾ ਨਹੀਂ ਕੀਤੀ ਜਾ ਸਕਦੀ। ਅਭਿਸ਼ੇਕ ਪਾਣੀ ਨਾਲ ਕੀਤਾ ਜਾਂਦਾ ਹੈ, ਆਚਮਨ ਪਾਣੀ ਨਾਲ ਕੀਤਾ ਜਾਂਦਾ ਹੈ, ਸ਼ੁੱਧੀਕਰਨ ਪਾਣੀ ਨਾਲ ਹੁੰਦਾ ਹੈ। ਪਾਣੀ ਵਿੱਚ ਇੰਨੀ ਖਾਸੀਅਤ ਹੈ ਕਿ ਪਾਣੀ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਇਸ ਦੀ ਯਾਦਦਾਸ਼ਤ ਹੈ। ਹਾਂ, ਤੁਸੀਂ ਇਹ ਸਹੀ ਸੁਣਿਆ ਹੈ, ਪਾਣੀ ਦੀ ਆਪਣੀ ਯਾਦਦਾਸ਼ਤ ਹੁੰਦੀ ਹੈ। ਇਹ ਹਰ ਬਾਤਚੀਤ ਦੀ ਊਰਜਾ, ਹਰ ਸ਼ਬਦ ਜੋ ਇਹ ਸੁਣਦਾ ਹੈ, ਹਰ ਭਾਵਨਾ ਦੇ ਸੰਪਰਕ ਵਿੱਚ ਆਉਂਦਾ ਹੈ, ਨੂੰ ਰਿਕਾਰਡ ਕਰਦਾ ਹੈ। ਆਧੁਨਿਕ ਵਿਗਿਆਨ ਵੀ ਹੁਣ ਇਸ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਦਿੱਤਾ ਹੈ, ਪਰ ਸਾਡੇ ਰਿਸ਼ੀ ਅਤੇ ਸੰਤ ਹਜ਼ਾਰਾਂ ਸਾਲ ਪਹਿਲਾਂ ਇਸ ਰਹੱਸ ਨੂੰ ਜਾਣਦੇ ਸਨ। ਇਸ ਲਈ ਮੰਦਰਾਂ ਵਿੱਚ ਜਾਂ ਪ੍ਰਾਰਥਨਾ ਦੇ ਦੌਰਾਨ ਮੰਤਰਾਂ ਦਾ ਜਾਪ ਕਰਦੇ ਸਮੇਂ ਤਾਂਬੇ ਦੇ ਭਾਂਡੇ ਰੱਖੇ ਜਾਂਦੇ ਹਨ। ਪਾਣੀ ਨੂੰ ਇੱਕ ਘੜੇ ਵਿੱਚ ਰੱਖਿਆ ਜਾਂਦਾ ਹੈ। ਉਹਨਾਂ ਮੰਤਰਾਂ ਦੀ ਸਕਾਰਾਤਮਕ ਊਰਜਾਵਾਂ ਉਸ ਪਾਣੀ ਦੇ ਹਰ ਕਣ ਵਿੱਚ ਫੈਲ ਜਾਂਦੀਆਂ ਹਨ। ਜਦੋਂ ਇਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਵੰਡਿਆ ਜਾਂਦਾ ਹੈ ਤਾਂ ਇਹ ਸਧਾਰਨ ਪਾਣੀ ਨਹੀਂ ਰਹਿੰਦਾ, ਇਹ ਪਵਿੱਤਰ ਪਾਣੀ ਬਣ ਜਾਂਦਾ ਹੈ। ਇਸ ਨੂੰ ਪੀਣ ਨਾਲ ਵਿਅਕਤੀ ਵਿੱਚ ਸਕਾਰਾਤਮਕ ਊਰਜਾ ਭਰ ਜਾਂਦੀ ਹੈ, ਜਿਸ ਨਾਲ ਸਰੀਰ ਅਤੇ ਮਨ ਦੋਵੇਂ ਸਿਹਤਮੰਦ ਰਹਿੰਦੇ ਹਨ।
ਗੰਗਾ ਜਲ ਨੂੰ ਇੰਨਾ ਪਵਿੱਤਰ ਮੰਨਿਆ ਜਾਂਦਾ ਹੈ ਕਿਉਂਕਿ ਇਹ ਹਿਮਾਲਿਆ ਦੀਆਂ ਪਵਿੱਤਰ ਜੜੀਆਂ ਬੂਟੀਆਂ ਨੂੰ ਛੂਹਣ ਤੋਂ ਬਾਅਦ ਆਉਂਦਾ ਹੈ। ਇਹ ਸੰਪੂਰਨ ਸੰਤਾਂ ਦੇ ਤਪੱਸਿਆ ਸਥਾਨਾਂ ਵਿੱਚੋਂ ਲੰਘਦਾ ਹੈ ਅਤੇ ਲੱਖਾਂ ਲੋਕਾਂ ਦੀ ਆਸਥਾ ਅਤੇ ਪ੍ਰਾਰਥਨਾ ਦੀ ਊਰਜਾ ਰੱਖਦਾ ਹੈ।
ਗੰਗਾ ਜਲ ਵਿੱਚ ਕਿਸੇ ਵੀ ਹੋਰ ਪਾਣੀ ਦੇ ਉਲਟ ਇੱਕ ਅਦਭੁਤ ਸ਼ੁੱਧੀਕਰਨ ਦੀ ਯੋਗਤਾ ਹੈ। ਪਾਣੀ ਦਾ ਇੱਕ ਹੋਰ ਗੁਣ ਇਸ ਦੀ ਵਹਿਣ ਦੀ ਸਮਰੱਥਾ ਹੈ। ਇਹ ਸਾਨੂੰ ਜੀਵਨ ਵਿੱਚ ਅੱਗੇ ਵਧਣ ਲਈ ਪ੍ਰੇਰਿਤ ਕਰਦਾ ਹੈ। ਰੁਕਿਆ ਹੋਇਆ ਪਾਣੀ ਸੜ ਜਾਂਦਾ ਹੈ, ਪਰ ਵਗਦਾ ਪਾਣੀ ਹਮੇਸ਼ਾ ਸਾਫ਼ ਰਹਿੰਦਾ ਹੈ। ਹੁਣ ਇਸ ਪ੍ਰਕਿਰਿਆ ਦੇ ਤਿੰਨ ਤੱਤਾਂ ਨੂੰ ਇਕੱਠੇ ਵਿਚਾਰੋ। ਇੱਕ, ਤੁਹਾਡਾ ਨਾਮ, ਤੁਹਾਡੀ ਨਿੱਜੀ ਊਰਜਾ, ਤੁਹਾਡਾ ਕੰਮ, ਤੁਹਾਡੀ ਕਿਸਮਤ, ਸਭ ਕੁਝ ਇਸ ਨਾਲ ਜੁੜਿਆ ਹੋਇਆ ਹੈ। ਇਹ ਇੱਕ ਤਰ੍ਹਾਂ ਨਾਲ ਤੁਹਾਡਾ ਪਤਾ ਹੈ ਜਿਸ ਤੇ ਬ੍ਰਹਿਮੰਡ ਆਪਣੀ ਊਰਜਾ ਭੇਜਦਾ ਹੈ। ਦੋ, ਲੂਣ ਸਭ ਤੋਂ ਸ਼ਕਤੀਸ਼ਾਲੀ ਚੁੰਬਕ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ। ਇਹ ਬੁਰੀ ਨਜ਼ਰ, ਬਦਕਿਸਮਤੀ ਅਤੇ ਹਰ ਕਿਸਮ ਦੀ ਨਕਾਰਾਤਮਕਤਾ ਨੂੰ ਆਕਰਸ਼ਿਤ ਕਰਦਾ ਹੈ। ਤਿੰਨ, ਪਾਣੀ ਊਰਜਾ ਦਾ ਇੱਕ ਵਾਹਕ ਅਤੇ ਸੰਗ੍ਰਹਿਕਰਤਾ ਦੀ ਆਪਣੀ ਯਾਦਦਾਸ਼ਤ ਹੁੰਦੀ ਹੈ। ਇਹ ਹਰ ਊਰਜਾ ਨੂੰ ਰਿਕਾਰਡ ਅਤੇ ਬਰਕਰਾਰ ਰੱਖਦਾ ਹੈ ਜਿਸ ਦੇ ਸੰਪਰਕ ਵਿੱਚ ਆਉਂਦਾ ਹੈ। ਜਦੋਂ ਤੁਸੀਂ ਕਾਗਜ਼ ਦੇ ਟੁਕੜੇ ਤੇ ਆਪਣਾ ਨਾਮ ਲਿਖਦੇ ਹੋ, ਤਾਂ ਤੁਸੀਂ ਆਪਣੀ ਪੂਰੀ ਚੇਤਨਾ, ਆਪਣੀ ਪੂਰੀ ਊਰਜਾ ਕਾਗਜ਼ ਦੇ ਉਸ ਟੁਕੜੇ ਤੇ ਕੇਂਦਰਿਤ ਕਰਦੇ ਹੋ। ਕਾਗਜ਼ ਦਾ ਉਹ ਟੁਕੜਾ ਉਸ ਪਲ ਲਈ ਤੁਹਾਡਾ ਪ੍ਰਤੀਨਿਧੀ ਬਣ ਜਾਂਦਾ ਹੈ। ਫਿਰ ਜਦੋਂ ਤੁਸੀਂ ਉਸ ਨਾਮ ਵਾਲੇ ਕਾਗਜ਼ ਨੂੰ ਨਮਕ ਦੇ ਪਾਣੀ ਵਿੱਚ ਪਾਉਂਦੇ ਹੋ, ਤਾਂ ਇੱਕ ਸ਼ਾਨਦਾਰ ਅਧਿਆਤਮਿਕ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਨਮਕ ਦੇ ਪਾਣੀ ਵਿੱਚ ਘੁਲਿਆ ਹੋਇਆ ਲੂਣ ਇੱਕ ਸਕਰੀय ਚੁੰਬਕ ਵਾਂਗ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਦਾ ਟੀਚਾ ਨਕਾਰਾਤਮਕਤਾ ਨੂੰ ਲੱਭਣਾ ਅਤੇ ਜਜ਼ਬ ਕਰਨਾ ਹੈ ਅਤੇ ਇਹ ਇਸ ਨੂੰ ਕਿੱਥੇ ਲੱਭਦਾ ਹੈ? ਤੁਹਾਡਾ ਨਾਮ ਇਸ ਦਾ ਮਾਰਗਦਰਸ਼ਨ ਕਰਦਾ ਹੈ। ਨਮਕ ਤੁਹਾਡੇ ਨਾਮ ਦੇ ਹਰ ਪਹਿਲੂ ਦੀ ਅਗਵਾਈ ਕਰਦਾ ਹੈ। ਇਹ ਊਰਜਾ ਨੂੰ ਸਕੈਨ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਤੁਹਾਡੇ ਆਭਾ, ਤੁਹਾਡੇ ਕਰਮ, ਤੁਹਾਡੀ ਕਿਸਮਤ ਵਿੱਚ ਨਕਾਰਾਤਮਕ ਊਰਜਾ ਦੇ ਧੱਬੇ ਲਗਾਉਣਾ ਸ਼ੁਰੂ ਕਰ ਦਿੰਦਾ ਹੈ। ਜਿੱਥੇ ਕਿਸੇ ਦੀ ਬੁਰੀ ਨਜ਼ਰ ਦਾ ਪ੍ਰਭਾਵ ਹੁੰਦਾ ਹੈ, ਜਿੱਥੇ ਨਿਰਾਸ਼ਾ ਅਤੇ ਉਦਾਸੀ ਦੀ ਊਰਜਾ ਫਸ ਜਾਂਦੀ ਹੈ, ਪਾਣੀ ਜੋ ਕਰਦਾ ਹੈ ਉਹ ਹੈ ਕਿ ਇਹ ਇਸ ਪੂਰੀ ਪ੍ਰਕਿਰਿਆ ਦਾ ਮਾਧਿਅਮ ਬਣ ਜਾਂਦਾ ਹੈ। ਇਹ ਲੂਣ ਨੂੰ ਕੰਮ ਕਰਨ ਲਈ ਜਗ੍ਹਾ ਪ੍ਰਦਾਨ ਕਰਦਾ ਹੈ ਅਤੇ ਲੂਣ ਦੁਆਰਾ ਆਕਰਸ਼ਿਤ ਸਾਰੀ ਨਕਾਰਾਤਮਕ ਊਰਜਾ ਨੂੰ ਸੋਖ ਲੈਂਦਾ ਹੈ, ਇਸ ਨੂੰ ਆਪਣੇ ਅੰਦਰ ਫਸਾ ਲੈਂਦਾ ਹੈ। ਪਾਣੀ ਜੋ ਪਹਿਲਾਂ ਸਾਫ਼ ਅਤੇ ਸ਼ੁੱਧ ਸੀ, ਹੁਣ ਤੁਹਾਡੇ ਜੀਵਨ ਵਿੱਚ ਸਾਰੀ ਨਕਾਰਾਤਮਕਤਾ ਲਈ ਕੂੜੇਦਾਨ ਬਣ ਜਾਂਦਾ ਹੈ। ਇਹ ਤੁਹਾਡੇ ਸਾਰੇ ਦੁੱਖਾਂ, ਤੁਹਾਡੇ ਸਾਰੇ ਦਰਦਾਂ, ਤੁਹਾਡੀਆਂ ਸਾਰੀਆਂ ਰੁਕਾਵਟਾਂ ਨੂੰ ਸੋਖ ਲੈਂਦਾ ਹੈ। ਇਹ ਪ੍ਰਕਿਰਿਆ ਇੱਕ ਕਿਸਮ ਦੀ ਊਰਜਾ ਆਤਮ ਡੁਬਕੀ ਹੈ। ਜਿਵੇਂ ਅਸੀਂ ਪੂਜਾ ਤੋਂ ਬਾਅਦ ਮੂਰਤੀਆਂ ਜਾਂ ਪੂਜਾ ਸਮੱਗਰੀ ਨੂੰ ਪਾਣੀ ਵਿੱਚ ਡੁਬਾਉਂਦੇ ਹਾਂ, ਉਸੇ ਤਰ੍ਹਾਂ ਇਸ ਪ੍ਰਕਿਰਿਆ ਰਾਹੀਂ ਅਸੀਂ ਆਪਣੇ ਨਾਮ ਤੇ ਆਪਣੇ ਜੀਵਨ ਨਾਲ ਜੁੜੀ ਨਕਾਰਾਤਮਕਤਾ ਨੂੰ ਡੁਬਾਉਂਦੇ ਹਾਂ। ਅਸੀਂ ਇਸ ਨੂੰ ਆਪਣੇ ਤੋਂ ਵੱਖ ਕਰਦੇ ਹਾਂ ਅਤੇ ਇਸ ਨੂੰ ਪਾਣੀ ਦੇ ਹਵਾਲੇ ਕਰ ਦਿੰਦੇ ਹਾਂ। ਜਦੋਂ ਉਹ ਨਕਾਰਾਤਮਕਤਾ ਸਾਡੇ ਤੋਂ ਵੱਖ ਹੋ ਜਾਂਦੀ ਹੈ, ਤਾਂ ਸਾਡਾ ਊਰਜਾ ਖੇਤਰ ਸ਼ੁੱਧ ਅਤੇ ਸ਼ੁੱਧ ਹੋ ਜਾਂਦਾ ਹੈ। ਸਾਡੀ ਕਿਸਮਤ ਦੇ ਰਸਤੇ ਵਿੱਚ ਰੁਕਾਵਟਾਂ ਦੂਰ ਹੋ ਜਾਂਦੀਆਂ ਹਨ ਅਤੇ ਸਕਾਰਾਤਮਕਤਾ ਸਾਡੇ ਜੀਵਨ ਵਿੱਚ ਪ੍ਰਵੇਸ਼ ਕਰਦੀ ਹੈ। ਊਰਜਾ ਦਾ ਪ੍ਰਵਾਹ ਫੇਰ ਤੋਂ ਸ਼ੁਰੂ ਹੋ ਜਾਂਦਾ ਹੈ। ਹੁਣ ਜਦੋਂ ਕਿ ਤੁਸੀਂ ਇਸ ਪ੍ਰਕਿਰਿਆ ਦੇ ਪਿੱਛੇ ਡੂੰਘੇ ਅਧਿਆਤਮਿਕ ਵਿਗਿਆਨ ਨੂੰ ਸਮਝ ਗਏ ਹੋ, ਤਾਂ ਮੈਂ ਤੁਹਾਨੂੰ ਉਹ ਤਰੀਕਾ ਦੱਸਦਾ ਹਾਂ ਜਿਸ ਨੂੰ ਤੁਸੀਂ ਪੂਰੀ ਸ਼ਰਧਾ ਅਤੇ ਵਿਸ਼ਵਾਸ ਨਾਲ ਕਰਨਾ ਚਾਹੀਦਾ ਹੈ। ਯਾਦ ਰੱਖੋ, ਕਿਸੇ ਵੀ ਉਪਾਅ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਤੁਹਾਡੀ ਭਾਵਨਾ ਅਤੇ ਵਿਸ਼ਵਾਸ ਹੈ। ਜੇਕਰ ਤੁਸੀਂ ਇਸ ਨੂੰ ਸਿਰਫ ਇੱਕ ਚਾਲ ਵਜੋਂ ਕਰਦੇ ਹੋ, ਤਾਂ ਤੁਹਾਨੂੰ ਬਹੁਤਾ ਲਾਭ ਨਹੀਂ ਮਿਲ ਸਕਦਾ, ਪਰ ਜੇਕਰ ਤੁਸੀਂ ਇਸ ਨੂੰ ਪੂਰੀ ਸ਼ਰਧਾ ਨਾਲ ਕਰਦੇ ਹੋ, ਇੱਕ ਪਵਿੱਤਰ ਰਸਮ ਵਾਂਗ ਕਰਦੇ ਹੋ, ਤਾਂ ਨਤੀਜੇ ਤੁਹਾਨੂੰ ਹੈਰਾਨ ਕਰ ਦੇਣਗੇ।
ਇਸ ਪ੍ਰਕਿਰਿਆ ਨੂੰ ਕਰਨ ਦਾ ਸਭ ਤੋਂ ਵਧੀਆ ਦਿਨ ਨਵੇਂ ਚੰਨ ਦੀ ਰਾਤ ਜਾਂ ਪੂਰਨਮਾਸ਼ੀ ਦੀ ਰਾਤ ਹੈ। ਨਵੇਂ ਚੰਨ ਦੀ ਰਾਤ ਨੂੰ ਨਕਾਰਾਤਮਕ ਊਰਜਾਵਾਂ ਨੂੰ ਦੂਰ ਕਰਨ ਲਈ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ ਅਤੇ ਪੂਰਨਮਾਸ਼ੀ ਦੀ ਰਾਤ ਨੂੰ ਜੀਵਨ ਵਿੱਚ ਸਕਾਰਾਤਮਕਤਾ ਅਤੇ ਖੁਸ਼ਹਾਲੀ ਨੂੰ ਆਕਰਸ਼ਿਤ ਕਰਨ ਲਈ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ। ਤੁਸੀਂ ਆਪਣੀਆਂ ਜ਼ਰੂਰਤਾਂ ਅਨੁਸਾਰ ਕੋਈ ਵੀ ਦਿਨ ਚੁਣ ਸਕਦੇ ਹੋ। ਜੇਕਰ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਘਿਰੇ ਹੋਏ ਹੋ, ਤਾਂ ਨਵੇਂ ਚੰਨ ਦੀ ਰਾਤ ਤੋਂ ਸ਼ੁਰੂਆਤ ਕਰੋ। ਤੁਹਾਨੂੰ ਕਿਹੜੀਆਂ ਸਮੱਗਰੀਆਂ ਦੀ ਲੋੜ ਪਏਗੀ? ਇੱਕ ਕੱਚ ਦਾ ਟੰਬਲਰ ਜਾਂ ਕਟੋਰਾ। ਧਿਆਨ ਵਿੱਚ ਰੱਖੋ ਕਿ ਭਾਂਡਾ ਕੱਚ ਦਾ ਬਣਿਆ ਹੋਣਾ ਚਾਹੀਦਾ ਹੈ। ਕੱਚ ਨੂੰ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਹੈ ਅਤੇ ਬਿਨਾਂ ਕਿਸੇ ਰੁਕਾਵਟ ਦੇ ਇਸ ਵਿੱਚੋਂ ਊਰਜਾ ਦੇ ਪ੍ਰਵਾਹ ਨੂੰ ਆਗਿਆ ਦਿੰਦਾ ਹੈ। ਪਲਾਸਟਿਕ ਜਾਂ ਕਿਸੇ ਵੀ ਹੋਰ ਧਾਤ ਦੀ ਵਰਤੋਂ ਨਾ ਕਰੋ। ਸਮੁੰਦਰੀ ਨਮਕ ਦੇ ਦੋ ਟੁਕੜੇ, ਕੁਚਲਿਆ ਹੋਇਆ ਚੱਟਾਨ ਨਮਕ ਅਤੇ ਦੋ ਟੁਕੜੇ ਭੂਮੀ ਵਾਲੇ ਚੱਟਾਨ ਨਮਕ। ਟੇਬਲ ਨਮਕ ਦੀ ਜਗ੍ਹਾ ਜੇਕਰ ਤੁਹਾਨੂੰ ਸਿਲਾ ਨਮਕ ਮਿਲ ਜਾਵੇ ਤਾਂ ਇਹ ਵਧੇਰੇ ਪ੍ਰਭਾਵਸ਼ਾਲੀ ਹੈ। ਜੇਕਰ ਤੁਹਾਨੂੰ ਇਹ ਨਹੀਂ ਮਿਲਦਾ ਤਾਂ ਤੁਸੀਂ ਆਮ ਸਮੁੰਦਰੀ ਨਮਕ ਯੂਜ਼ ਕਰ ਸਕਦੇ ਹੋ। ਇਸ ਪ੍ਰਕਿਰਿਆ ਵਿੱਚ ਸਿਲਾ ਨਮਕ ਦੀ ਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ ਕਿਉਂਕਿ ਇਹ ਪੋਸ਼ਣ ਨਾਲੋਂ ਵਧੇਰੇ ਸ਼ੁੱਧੀਕਰਨ ਲਈ ਹੈ। ਤਿੰਨ, ਸਾਫ਼ ਪਾਣੀ। ਆਮ ਟੂਟੀ ਦਾ ਪਾਣੀ ਵਰਤਿਆ ਜਾ ਸਕਦਾ ਹੈ। ਜੇਕਰ ਸੰਭਵ ਹੋਵੇ ਤਾਂ ਇਸ ਵਿੱਚ ਗੰਗਾ ਜਲ ਦੀਆਂ ਕੁਝ ਬੂੰਦਾਂ ਪਾ ਦਿਓ। ਇਸ ਨਾਲ ਇਸ ਦੀ ਸ਼ਕਤੀ ਕਈ ਗੁਣਾ ਵੱਧ ਜਾਏਗੀ। ਚਾਰ, ਇੱਕ ਛੋਟਾ ਜਿਹਾ ਕਾਗਜ਼ ਲਵੋ, ਸਾਦਾ, ਬਿਨਾਂ ਲਾਈਨ ਵਾਲਾ ਕਾਗਜ਼। ਜੇਕਰ ਤੁਹਾਨੂੰ ਬਰਚ ਦੀ ਛਾਲ ਮਿਲ ਜਾਵੇ ਤਾਂ ਇਹ ਸਭ ਤੋਂ ਵਧੀਆ ਹੈ, ਪਰ ਸਾਦਾ ਕਾਗਜ਼ ਕੰਮ ਕਰੇਗਾ। ਪੰਜ, ਲਾਲ ਸਿਆਹੀ ਵਾਲਾ ਪੈਨ। ਇਸ ਰਸਮ ਲਈ ਤੁਹਾਨੂੰ ਲਾਲ ਸਿਆਹੀ ਦੀ ਵਰਤੋਂ ਕਰਨੀ ਚਾਹੀਦੀ ਹੈ। ਲਾਲ ਰੰਗ ਊਰਜਾ, ਸ਼ਕਤੀ ਅਤੇ ਸ਼ੁਭਤਾ ਦਾ ਪ੍ਰਤੀਕ ਹੈ ਜਾਂ ਤੁਹਾਡੀ ਇੱਛਾ ਸ਼ਕਤੀ ਨੂੰ ਮਜ਼ਬੂਤ ਕਰਦਾ ਹੈ। ਪ੍ਰਕਿਰਿਆ ਨੂੰ ਧਿਆਨ ਨਾਲ ਸਮਝੋ। ਰਾਤ ਨੂੰ ਜਦੋਂ ਤੁਸੀਂ ਆਪਣੇ ਸਾਰੇ ਕੰਮਾਂ ਤੋਂ ਫਾਰਗ ਹੋ ਤਾਂ ਇਸ਼ਨਾਨ ਕਰੋ ਅਤੇ ਸਾਫ਼ ਕੱਪੜੇ ਪਾਓ। ਇੱਕ ਸ਼ਾਂਤ ਥਾਂ ਤੇ ਬੈਠੋ ਜਿੱਥੇ ਅਗਲੇ ਦਸ ਤੋਂ ਪੰਦਰਾਂ ਮਿੰਟ ਲਈ ਕੋਈ ਤੁਹਾਨੂੰ ਪਰੇਸ਼ਾਨ ਨਾ ਕਰੇ। ਪੂਰਬ ਵੱਲ ਮੂੰਹ ਕਰੋ। ਪਹਿਲਾਂ ਗਲਾਸ ਨੂੰ ਆਪਣੇ ਸਾਹਮਣੇ ਰੱਖੋ। ਅੱਧਾ ਗਲਾਸ ਸਾਫ਼ ਪਾਣੀ ਨਾਲ ਭਰ ਦਿਓ। ਹੁਣ ਆਪਣੀਆਂ ਅੱਖਾਂ ਬੰਦ ਕਰੋ ਅਤੇ ਆਪਣੇ ਦੇਵਤਾ, ਆਪਣੇ ਪਰਿਵਾਰਿਕ ਦੇਵਤਾ ਅਤੇ ਆਪਣੇ ਪੁਰਖਿਆਂ ਦਾ ਧਿਆਨ ਕਰੋ। ਇਸ ਪ੍ਰਕਿਰਿਆ ਵਿੱਚ ਤੁਹਾਡੀ ਮਦਦ ਕਰਨ ਲਈ ਅਤੇ ਇਸ ਨੂੰ ਸਫਲ ਬਣਾਉਣ ਲਈ ਉਹਨਾਂ ਤੋਂ ਪ੍ਰਾਰਥਨਾ ਕਰੋ। ਹੁਣ ਆਪਣੇ ਸੱਜੇ ਹੱਥ ਵਿੱਚ ਥੋੜਾ ਸਮੁੰਦਰੀ ਨਮਕ ਲਵੋ। ਨਮਕ ਨੂੰ ਦੇਖਦੇ ਹੋਏ ਆਪਣੀਆਂ ਸਾਰੀਆਂ ਸਮੱਸਿਆਵਾਂ, ਆਪਣੀਆਂ ਸਾਰੀਆਂ ਚਿੰਤਾਵਾਂ, ਆਪਣੇ ਸਾਰੇ ਦੁੱਖਾਂ ਦਾ ਮਾਨਸਿਕ ਪਾਠ ਕਰੋ। ਮੇਰੇ ਜੀਵਨ ਵਿੱਚ ਚਾਹੇ ਜੋ ਵੀ ਵਿੱਤੀ ਸਮੱਸਿਆਵਾਂ ਹੋਣ, ਚਾਹੇ ਜੋ ਵੀ ਕਰਜ਼ ਦਾ ਬੋਝ ਹੋਵੇ, ਚਾਹੇ ਜੋ ਵੀ ਬਿਮਾਰੀ ਹੋਵੇ, ਘਰ ਵਿੱਚ ਚਾਹੇ ਜੋ ਵੀ ਟਕਰਾਵ ਹੋਣ, ਮੇਰੇ ਕੰਮ ਵਿੱਚ ਚਾਹੇ ਜੋ ਵੀ ਰੁਕਾਵਟਾਂ ਹੋਣ, ਮੇਰੇ ਜਾਂ ਮੇਰੇ ਪਰਿਵਾਰ ਤੇ ਚਾਹੇ ਜੋ ਵੀ ਬੁਰੀ ਨਜ਼ਰ ਪਈ ਹੋਵੇ, ਮਹਿਸੂਸ ਕਰੋ ਕਿ ਉਹ ਸਾਰੀ ਨਕਾਰਾਤਮਕਤਾ ਇਸ ਨਮਕ ਵਿੱਚ ਸਮਾ ਗਈ ਹੈ। ਮਹਿਸੂਸ ਕਰੋ ਜਿਵੇਂ ਤੁਹਾਡੇ ਸਰੀਰ, ਤੁਹਾਡੇ ਘਰ ਅਤੇ ਤੁਹਾਡੀ ਕਿਸਮਤ ਦੀ ਸਾਰੀ ਨਕਾਰਾਤਮਕਤਾ ਇਸ ਨਮਕ ਵਿੱਚ ਵਹਿ ਰਹੀ ਹੈ। ਇਹ ਪੂਰੀ ਭਾਵਨਾ ਅਤੇ ਤੀਵਰਤਾ ਨਾਲ ਕਰੋ।
ਜਦੋਂ ਤੁਹਾਨੂੰ ਲੱਗੇ ਕਿ ਤੁਸੀਂ ਆਪਣੀ ਸਾਰੀਆਂ ਮੁਸੀਬਤਾਂ ਅਤੇ ਸਮੱਸਿਆਵਾਂ ਨਮਕ ਨੂੰ ਸੌਂਪ ਦਿੱਤੀਆਂ ਹਨ, ਤਾਂ ਉਸ ਨਮਕ ਨੂੰ ਉਸ ਗਲਾਸ ਦੇ ਪਾਣੀ ਵਿੱਚ ਪਾ ਦਿਓ। ਹੁਣ ਇੱਕ ਲਾਲ ਪੈਨ ਅਤੇ ਕਾਗਜ਼ ਦਾ ਇੱਕ ਟੁਕੜਾ ਲਵੋ। ਉਸ ਕਾਗਜ਼ ਤੇ ਆਪਣਾ ਪੂਰਾ ਨਾਮ ਸਾਫ਼ ਅੱਖਰਾਂ ਵਿੱਚ ਲਿਖੋ। ਉਹ ਨਾਮ ਲਿਖੋ ਜਿਹੜਾ ਤੁਹਾਡਾ ਅਧਿਕਾਰਿਕ ਨਾਮ ਹੈ, ਜਿਸ ਨਾਲ ਦੁਨੀਆ ਤੁਹਾਨੂੰ ਜਾਣਦੀ ਹੈ। ਜਿਵੇਂ ਹੀ ਤੁਸੀਂ ਆਪਣਾ ਨਾਮ ਲਿਖਦੇ ਹੋ, ਇਹ ਸਮਝੋ ਕਿ ਇਹ ਸਿਰਫ ਅੱਖਰ ਨਹੀਂ ਹਨ, ਇਹ ਤੁਸੀਂ ਖੁਦ ਹੋ। ਤੁਹਾਡੀ ਪੂਰੀ ਪਛਾਣ ਇਸ ਨਾਮ ਵਿੱਚ ਹੈ। ਆਪਣਾ ਨਾਮ ਲਿਖਣ ਤੋਂ ਬਾਅਦ ਉਸ ਕਾਗਜ਼ ਨੂੰ ਆਪਣੇ ਦੋਨੇ ਹੱਥਾਂ ਵਿੱਚ ਫੜੋ ਅਤੇ ਇਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਲਿਆਓ। ਹੁਣ ਆਪਣੇ ਨਾਮ ਨਾਲ ਗੱਲ ਕਰੋ। ਹਾਂ, ਆਪਣੇ ਨਾਮ ਨਾਲ ਗੱਲ ਕਰੋ। ਇਸ ਨੂੰ ਕਹੋ, ਹੇ ਮੇਰੇ ਨਾਮ, ਤੂੰ ਮੇਰੇ ਵਜੂਦ ਦਾ ਪ੍ਰਤੀਕ ਹੈ। ਮੈਂ ਜੋ ਵੀ ਗਲਤੀਆਂ, ਪਾਪ ਜਾਂ ਗਲਤੀਆਂ ਕੀਤੀਆਂ ਹਨ, ਜਾਣਬੁੱਝ ਕੇ ਜਾਂ ਅਣਜਾਣੇ ਵਿੱਚ, ਇਸ ਜਨਮ ਵਿੱਚ ਜਾਂ ਕਿਸੇ ਵੀ ਪਿਛਲੇ ਜਨਮ ਵਿੱਚ, ਜਿਨ੍ਹਾਂ ਕਰਕੇ ਮੈਂ ਅੱਜ ਦੁੱਖ ਝੇਲ ਰਿਹਾ ਹਾਂ, ਮੈਂ ਅੱਜ ਤੈਨੂੰ ਉਹਨਾਂ ਸਾਰੇ ਕੰਮਾਂ ਦੇ ਮਾੜੇ ਪ੍ਰਭਾਵਾਂ ਤੋਂ ਮੁਕਤ ਕਰਦਾ ਹਾਂ। ਲੋਕਾਂ ਦਾ ਗੁੱਸਾ, ਉਹਨਾਂ ਦੀ ਬੁਰੀ ਨਜ਼ਰ, ਉਹਨਾਂ ਦੀ ਨਫ਼ਰਤ, ਉਹਨਾਂ ਨੇ ਜੋ ਵੀ ਤੇਰੇ ਤੇ ਪਾਇਆ ਹੈ, ਮੈਂ ਤੈਨੂੰ ਉਹਨਾਂ ਤੋਂ ਮੁਕਤ ਕਰਾਂਗਾ। ਮੈਂ ਅੱਜ ਆਪਣਾ ਨਾਮ ਸਾਫ਼ ਕਰਦਾ ਹਾਂ, ਤੈਨੂੰ ਸਾਰੀਆਂ ਨਕਾਰਾਤਮਕ ਬੰਧਨਾਂ ਤੋਂ ਮੁਕਤ ਕਰਦਾ ਹਾਂ। ਇਹ ਕਹਿੰਦੇ ਹੋਏ ਜੋ ਵੀ ਭਾਵਨਾਵਾਂ ਤੁਹਾਡੇ ਮਨ ਵਿੱਚ ਆਵਣ, ਉਹਨਾਂ ਨੂੰ ਆਉਣ ਦਿਓ। ਜੇਕਰ ਤੁਸੀਂ ਰੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਰੋਲੀ ਦੀ ਲੋੜ ਹੈ। ਆਪਣੇ ਦਿਲ ਦਾ ਭਾਰ ਹਲਕਾ ਕਰੋ। ਹੁਣ ਉਸ ਨਾਮ ਵਾਲੇ ਕਾਗਜ਼ ਨੂੰ ਹੌਲੀ-ਹੌਲੀ ਮੋੜੋ ਅਤੇ ਇਸ ਨੂੰ ਨਮਕ ਦੇ ਪਾਣੀ ਵਿੱਚ ਪਾ ਦਿਓ। ਜਿਵੇਂ ਹੀ ਕਾਗਜ਼ ਪਾਣੀ ਵਿੱਚ ਹੈ, ਬਸ ਇਸ ਨੂੰ ਸ਼ਾਂਤੀ ਨਾਲ ਵੇਖਦੇ ਰਹੋ, ਕਿਸੇ ਵੀ ਚੀਜ਼ ਬਾਰੇ ਨਾ ਸੋਚੋ। ਤੁਸੀਂ ਦੇਖੋਗੇ ਕਿ ਨਮਕ ਹੌਲੀ-ਹੌਲੀ ਘੁਲ ਰਿਹਾ ਹੈ ਅਤੇ ਕਾਗਜ਼ ਵੀ ਘੁਲਣਾ ਸ਼ੁਰੂ ਹੋ ਗਿਆ ਹੈ। ਇਹ ਦਰਸਾਉਂਦਾ ਹੈ ਕਿ ਹੁਣ ਤੁਹਾਡੇ ਜੀਵਨ ਵਿੱਚ ਨਕਾਰਾਤਮਕਤਾ ਘੁਲ ਰਹੀ ਹੈ ਅਤੇ ਨਸ਼ਟ ਹੋ ਰਹੀ ਹੈ। ਕਾਗਜ਼ ਅਤੇ ਉਸ ਤੇ ਲਿਖਿਆ ਤੁਹਾਡਾ ਨਾਮ, ਜੋ ਤੁਹਾਡੀਆਂ ਸਮੱਸਿਆਵਾਂ ਨੂੰ ਦਰਸਾਉਂਦਾ ਹੈ, ਹੁਣ ਨਮਕ ਦੇ ਪਾਣੀ ਵਿੱਚ ਮਿਲ ਰਹੇ ਹਨ। ਹੁਣ ਇਸ ਸ਼ੀਸ਼ੇ ਨੂੰ ਆਪਣੇ ਘਰ ਵਿੱਚ ਇੱਕ ਕੋਨੇ ਵਿੱਚ ਰੱਖ ਦਿਓ ਜਿੱਥੇ ਕੋਈ ਇਸ ਨੂੰ ਸਿੱਧੇ ਤੌਰ ਤੇ ਨਾ ਵੇਖ ਸਕੇ। ਇਸ ਨੂੰ ਰਾਤ ਭਰ ਲਈ ਉੱਥੇ ਹੀ ਛੱਡ ਦਿਓ। ਇਸ ਨੂੰ ਕਦੇ ਵੀ ਬਾਥਰੂਮ ਜਾਂ ਟਾਇਲਟ ਦੇ ਅੰਦਰ ਨਾ ਰੱਖੋ। ਤੁਸੀਂ ਇਸ ਨੂੰ ਆਪਣੇ ਬਿਸਤਰੇ ਦੇ ਹੇਠਾਂ ਜਾਂ ਅਲਮਾਰੀ ਦੇ ਕੋਨੇ ਵਿੱਚ ਰੱਖ ਸਕਦੇ ਹੋ। ਜਦੋਂ ਤੁਸੀਂ ਰਾਤ ਨੂੰ ਇਸ ਬਾਰੇ ਸੋਚਦੇ ਹੋ ਤਾਂ ਤੁਹਾਨੂੰ ਕੁਝ ਅਜੀਬ ਸੁਪਨੇ ਆ ਸਕਦੇ ਹਨ। ਤੁਸੀਂ ਆਪਣੇ ਸੁਪਨੇ ਵਿੱਚ ਕੁਝ ਚੀਜ਼ਾਂ ਵੇਖ ਸਕਦੇ ਹੋ ਜਿਹੜੀਆਂ ਤੁਹਾਨੂੰ ਡਰਾਉਂਦੀਆਂ ਹਨ। ਘਬਰਾਓ ਨਹੀਂ, ਇਹ ਇੱਕ ਸੰਕੇਤ ਹੈ ਕਿ ਤੁਹਾਡਾ ਜੀਵਨ ਬਦਲ ਰਿਹਾ ਹੈ। ਤੁਹਾਡੇ ਅਵਚੇਤਨ ਵਿੱਚ ਦੱਬੀ ਹੋਈ ਆਤਮਕਥਾ ਬਾਹਰ ਆ ਰਹੀ ਹੈ। ਇਹ ਇੱਕ ਚੰਗਾ ਸੰਕੇਤ ਹੈ। ਤੁਹਾਨੂੰ ਇੱਕ ਡੂੰਘੀ ਅਤੇ ਸ਼ਾਂਤ ਨੀਂਦ ਆ ਸਕਦੀ ਹੈ, ਜਿਵੇਂ ਕਿ ਤੁਸੀਂ ਸਾਲਾਂ ਤੋਂ ਨਹੀਂ ਸੁੱਤੇ। ਅਗਲੀ ਸਵੇਰ ਜਦੋਂ ਤੁਸੀਂ ਜਾਗਦੇ ਹੋ ਤਾਂ ਪਹਿਲਾਂ ਸ਼ੀਸ਼ੇ ਵੱਲ ਵੇਖੋ। ਤੁਸੀਂ ਪਾਣੀ ਦੇ ਰੰਗ ਵਿੱਚ ਤਬਦੀਲੀ ਵੇਖ ਸਕਦੇ ਹੋ। ਪਾਣੀ ਥੋੜਾ ਬੁਦਲਾ ਜਾਂ ਚਿੱਕੜਦਾਰ ਹੋ ਸਕਦਾ ਹੈ। ਇਹ ਇਸ ਗੱਲ ਦਾ ਸਬੂਤ ਹੈ ਕਿ ਨਮਕ ਅਤੇ ਪਾਣੀ ਨੇ ਆਪਣਾ ਕੰਮ ਕਰ ਦਿੱਤਾ ਹੈ। ਉਹਨਾਂ ਨੇ ਤੁਹਾਡੇ ਜੀਵਨ ਵਿੱਚੋਂ ਨਕਾਰਾਤਮਕਤਾ ਨੂੰ ਸੋਖ ਲਿਆ ਹੈ। ਹੁਣ ਸਭ ਤੋਂ ਮਹੱਤਵਪੂਰਨ ਕਦਮ ਇਹ ਹੈ ਕਿ ਇਸ ਪਾਣੀ ਨੂੰ ਘਰ ਤੋਂ ਬਾਹਰ ਸੁੱਟ ਦਿਓ। ਇਸ ਨੂੰ ਕਿਸੇ ਨਾਲੀ, ਸਿੰਕ ਜਾਂ ਟਾਇਲਟ ਵਿੱਚ ਫਲਸ਼ ਕਰ ਦਿਓ। ਪਾਣੀ ਸੁੱਟਦੇ ਸਮੇਂ ਕਲਪਨਾ ਕਰੋ ਕਿ ਮੇਰੀਆਂ ਸਾਰੀਆਂ ਸਮੱਸਿਆਵਾਂ, ਮੇਰੀਆਂ ਸਾਰੀਆਂ ਰੁਕਾਵਟਾਂ, ਮੇਰੀਆਂ ਸਾਰੀਆਂ ਬਦਕਿਸਮਤੀਆਂ ਮੇਰੇ ਜੀਵਨ ਤੋਂ ਹਮੇਸ਼ਾ ਲਈ ਦੂਰ ਹੋ ਰਹੀਆਂ ਹਨ।
ਪਾਣੀ ਸੁੱਟਣ ਤੋਂ ਬਾਅਦ ਗਲਾਸ ਨੂੰ ਚੰਗੀ ਤਰ੍ਹਾਂ ਕੁਰਲੀ ਕਰੋ।
ਤੁਸੀਂ ਇਸ ਪ੍ਰਕਿਰਿਆ ਨੂੰ ਹਰ ਨਵੇਂ ਚੰਨ ਜਾਂ ਪੂਰਨਮਾਸ਼ੀ ਨੂੰ ਦੁਹਰਾ ਸਕਦੇ ਹੋ, ਜਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਵਿੱਚ ਸੁਧਾਰ ਮਹਿਸੂਸ ਨਹੀਂ ਕਰਦੇ। ਪਹਿਲਾਂ ਤੁਸੀਂ ਸ਼ਾਂਤੀ ਅਤੇ ਹਲਕਾਪਨ ਦਾ ਇੱਕ ਸ਼ਾਨਦਾਰ ਅਹਿਸਾਸ ਮਹਿਸੂਸ ਕਰੋਗੇ। ਤੁਸੀਂ ਮਹਿਸੂਸ ਕਰੋਗੇ ਜਿਵੇਂ ਤੁਹਾਡੇ ਸਿਰ ਤੋਂ ਇੱਕ ਵੱਡਾ ਬੋਝ ਉਤਰ ਗਿਆ ਹੋਵੇ। ਹੌਲੀ-ਹੌਲੀ ਤੁਸੀਂ ਵੇਖੋਗੇ ਕਿ ਤੁਹਾਡੇ ਬਕਾਇਆ ਕੰਮ ਪੂਰੇ ਹੋਣੇ ਸ਼ੁਰੂ ਹੋ ਜਾਣਗੇ, ਆਮਦਨੀ ਦੇ ਨਵੇਂ ਰਸਤੇ ਖੁੱਲਣਗੇ, ਘਰ ਦਾ ਮਾਹੌਲ ਸ਼ਾਂਤ ਹੋ ਜਾਵੇਗਾ। ਜੋ ਲੋਕ ਤੁਹਾਡੇ ਨਾਲ ਈਰਖਾ ਕਰਦੇ ਸਨ, ਉਹ ਜਾਂ ਤਾਂ ਤੁਹਾਡੇ ਤੋਂ ਦੂਰ ਹੋ ਜਾਣਗੇ ਜਾਂ ਤੁਹਾਡੇ ਪ੍ਰਤੀ ਉਹਨਾਂ ਦਾ ਵਿਵਹਾਰ ਬਦਲ ਜਾਵੇਗਾ। ਇਹ ਇੱਕ ਬਹੁਤ ਸ਼ਕਤੀਸ਼ਾਲੀ ਅਤੇ ਸਾਬਤ ਅਭਿਆਸ ਹੈ ਜੋ ਤੁਹਾਡੇ ਅਤੇ ਬ੍ਰਹਿਮੰਡ ਵਿਚਕਾਰ ਸਿੱਧਾ ਸੰਚਾਰ ਸਥਾਪਿਤ ਕਰਦਾ ਹੈ, ਜਾਂ ਇਹ ਤੁਹਾਡੇ ਵਿਸ਼ਵਾਸ ਦੀ ਪ੍ਰੀਖਿਆ ਹੈ। ਤੁਹਾਡਾ ਵਿਸ਼ਵਾਸ ਜਿੰਨਾ ਡੂੰਘਾ ਹੋਵੇਗਾ, ਨਤੀਜੇ ਓਨੇ ਹੀ ਚਮਤਕਾਰੀ ਹੋਣਗੇ। ਜਦੋਂ ਤੁਸੀਂ ਇਸ ਪ੍ਰਕਿਰਿਆ ਦਾ ਨਿਯਮਿਤ ਅਭਿਆਸ ਕਰਦੇ ਹੋ, ਤਾਂ ਤੁਹਾਡੇ ਜੀਵਨ ਵਿੱਚ ਨਾ ਸਿਰਫ ਬਾਹਰੀ ਬਦਲਾਅ ਆਉਂਦੇ ਹਨ, ਸਗੋਂ ਤੁਹਾਡੇ ਅੰਦਰ ਇੱਕ ਡੂੰਘਾ ਪਰਿਵਰਤਨ ਵੀ ਸ਼ੁਰੂ ਹੁੰਦਾ ਹੈ। ਇਹ ਪ੍ਰਕਿਰਿਆ ਤੁਹਾਡੇ ਅੰਦਰੂਨੀ ਸਵੈ ਤੇ ਕੰਮ ਕਰਦੀ ਹੈ, ਤੁਹਾਡੀ ਚੇਤਨਾ ਦੇ ਪੱਧਰ ਨੂੰ ਉੱਚਾ ਚੁੱਕਦੀ ਹੈ। ਜਦੋਂ ਤੁਹਾਡੇ ਨਾਮ ਨਾਲ ਜੁੜੀ ਨਕਾਰਾਤਮਕ ਊਰਜਾ ਘੁਲਣੀ ਸ਼ੁਰੂ ਹੋ ਜਾਂਦੀ ਹੈ, ਤਾਂ ਤੁਹਾਡੀ ਆਭਾ ਜਾਂ ਆਭਾ ਸਾਫ਼ ਅਤੇ ਚਮਕਦਾਰ ਹੋ ਜਾਂਦੀ ਹੈ। ਆਭਾ ਸਾਡੇ ਸਰੀਰਾਂ ਦੇ ਆਲੇ-ਦੁਆਲੇ ਇੱਕ ਊਰਜਾ ਢਾਲ ਹੈ। ਇਹ ਆਭਾ ਹੀ ਹੈ ਜੋ ਸਾਨੂੰ ਬਾਹਰੀ ਨਕਾਰਾਤਮਕ ਸ਼ਕਤੀਆਂ ਤੋਂ ਬਚਾਉਂਦੀ ਹੈ। ਜਦੋਂ ਇਹ ਕਮਜ਼ੋਰ ਜਾਂ ਗੰਦਾ ਹੋ ਜਾਂਦਾ ਹੈ, ਤਾਂ ਅਸੀਂ ਬਿਮਾਰੀਆਂ, ਹਾਦਸਿਆਂ ਅਤੇ ਬਦਕਿਸਮਤੀ ਦਾ ਸ਼ਿਕਾਰ ਹੋ ਜਾਂਦੇ ਹਾਂ। ਇਹ ਨਮਕ ਅਤੇ ਪਾਣੀ ਥੈਰੇਪੀ ਤੁਹਾਡੀ ਸੁਰੱਖਿਆ ਢਾਲ ਦੀ ਮੁਰੰਮਤ ਕਰਦੀ ਹੈ ਅਤੇ ਇਸ ਨੂੰ ਦੁਬਾਰਾ ਮਜ਼ਬੂਤ ਕਰਦੀ ਹੈ। ਜਦੋਂ ਤੁਹਾਡੀ ਆਭਾ ਮਜ਼ਬੂਤ ਹੁੰਦੀ ਹੈ, ਤਾਂ ਤੁਹਾਡੀ ਖਿੱਚ ਦੀ ਸ਼ਕਤੀ ਵੱਧਦੀ ਹੈ। ਤੁਸੀਂ ਚੰਗੀਆਂ ਚੀਜ਼ਾਂ, ਚੰਗੇ ਲੋਕਾਂ ਅਤੇ ਚੰਗੇ ਮੌਕਿਆਂ ਨੂੰ ਆਕਰਸ਼ਿਤ ਕਰਦੇ ਹੋ। ਲੋਕ ਤੁਹਾਡੇ ਨਾਲ ਗੱਲ ਕਰਨਾ ਪਸੰਦ ਕਰਦੇ ਹਨ, ਉਹ ਤੁਹਾਡੀ ਮੌਜੂਦਗੀ ਵਿੱਚ ਚੰਗਾ ਮਹਿਸੂਸ ਕਰਦੇ ਹਨ ਅਤੇ ਤੁਹਾਡੀ ਬੋਲੀ ਵਧੇਰੇ ਪ੍ਰਭਾਵਸ਼ਾਲੀ ਹੋ ਜਾਂਦੀ ਹੈ। ਇਸ ਤੋਂ ਇਲਾਵਾ ਇਹ ਪ੍ਰਕਿਰਿਆ ਤੁਹਾਡੇ ਕਰਮ ਬੰਧਨਾਂ ਨੂੰ ਵੀ ਹਲਕਾ ਕਰਦੀ ਹੈ। ਅਸੀਂ ਸਾਰੇ ਆਪਣੇ ਪਿਛਲੇ ਜਨਮਾਂ ਅਤੇ ਇਸ ਜੀਵਨ ਦੇ ਕਰਮ ਦਾ ਬੋਝ ਚੁੱਕਦੇ ਹਾਂ। ਇਹ ਕਰਮ ਸਾਡੇ ਡੀਐਨਏ ਅਤੇ ਸਾਡੀ ਸਾਰੀ ਊਰਜਾ ਵਿੱਚ ਛਾਪੇ ਗਏ ਹਨ। ਇਹ ਨਮਕ ਦੇ ਪਾਣੀ ਦਾ ਉਪਾਅ ਇੱਕ ਸਫਾਈ ਏਜੰਟ ਵਜੋਂ ਕੰਮ ਕਰਦਾ ਹੈ। ਇਹ ਮਾੜੇ ਕਰਮਾਂ ਦੇ ਪ੍ਰਭਾਵਾਂ ਨੂੰ ਸ਼ਾਂਤ ਕਰਦਾ ਹੈ ਜੋ ਸਾਨੂੰ ਦੁੱਖ ਦੇ ਰਹੇ ਹਨ। ਇਹ ਸਾਨੂੰ ਉਹਨਾਂ ਅਦਿੱਤੇ ਜ਼ੰਜੀਰਾਂ ਤੋਂ ਮੁਕਤ ਕਰਦਾ ਹੈ ਜੋ ਸਾਨੂੰ ਅੱਗੇ ਵਧਣ ਤੋਂ ਰੋਕ ਰਹੀਆਂ ਸਨ। ਤੁਸੀਂ ਆਪਣੇ ਸੋਚਣ ਦੇ ਢੰਗ ਵਿੱਚ ਵੀ ਇੱਕ ਵੱਡਾ ਬਦਲਾਅ ਵੇਖੋਗੇ। ਜਿੱਥੇ ਪਹਿਲਾਂ ਨਿਰਾਸ਼ਾ, ਚਿੰਤਾ ਅਤੇ ਡਰ ਦੇ ਵਿਚਾਰ ਤੁਹਾਡੇ ਮਨ ਵਿੱਚ ਲਗਾਤਾਰ ਚੱਲ ਰਹੇ ਸਨ, ਹੁਣ ਤੁਹਾਡੇ ਮਨ ਮੁਕਤ ਹੋਣਗੇ। ਉਮੀਦ, ਉਤਸ਼ਾਹ ਅਤੇ ਸਕਾਰਾਤਮਕਤਾ ਤੁਹਾਡੇ ਮਨ ਨੂੰ ਭਰ ਦੇਵੇਗੀ। ਤੁਹਾਡੀ ਸਹਿਜਤਾ ਤੁਹਾਡੀ ਸੁਣਨ ਦੀ ਸ਼ਕਤੀ ਨੂੰ ਵਧਾਏਗੀ। ਤੁਸੀਂ ਪਹਿਲਾਂ ਹੀ ਸਹੀ ਅਤੇ ਗਲਤ ਨੂੰ ਸਮਝਣਾ ਸ਼ੁਰੂ ਕਰ ਦਿਓਗੇ। ਬ੍ਰਹਿਮੰਡ ਤੁਹਾਨੂੰ ਸੰਕੇਤਾਂ ਰਾਹੀਂ ਮਾਰਗਦਰਸ਼ਨ ਕਰਨਾ ਸ਼ੁਰੂ ਕਰ ਦੇਵੇਗਾ। ਕਈ ਵਾਰ ਸਾਡੇ ਜੀਵਨ ਵਿੱਚ ਸਾਡੇ ਸਾਹਮਣੇ ਆਉਂਦੀਆਂ ਮੁਸੀਬਤਾਂ ਪਿਤਰਦੋਸ਼ ਕਾਰਨ ਹੁੰਦੀਆਂ ਹਨ। ਸਾਡੇ ਪੁਰਖਿਆਂ ਦੀ ਇੱਕ ਅਧੂਰੀ ਇੱਛਾ ਜਾਂ ਅਸੰਤੁਸ਼ਟੀ ਸਾਡੀ ਤਰੱਕੀ ਵਿੱਚ ਰੁਕਾਵਟ ਬਣਦੀ ਹੈ। ਇਹ ਨਮਕ ਦੇ ਪਾਣੀ ਦਾ ਉਪਾਅ ਪਿਤਰਦੋਸ਼ ਨੂੰ ਸ਼ਾਂਤ ਕਰਨ ਵਿੱਚ ਵੀ ਮਦਦਗਾਰ ਹੈ, ਕਿਉਂਕਿ ਤੁਹਾਡਾ ਨਾਮ ਤੁਹਾਡੇ ਅਤੇ ਤੁਹਾਡੇ ਪੁਰਖਿਆਂ ਨਾਲ ਜੁੜਿਆ ਹੋਇਆ ਹੈ।
ਜਦੋਂ ਤੁਸੀਂ ਆਪਣੇ ਨਾਮ ਨੂੰ ਸ਼ੁੱਧ ਕਰਦੇ ਹੋ, ਤਾਂ ਤੁਸੀਂ ਅਣਜਾਣੇ ਵਿੱਚ ਆਪਣੇ ਪੂਰੇ ਵੰਸ਼ ਦੀ ਊਰਜਾ ਨੂੰ ਸ਼ੁੱਧ ਕਰ ਰਹੇ ਹੋ। ਇਸ ਨਾਲ ਤੁਹਾਡੇ ਪੁਰਖਿਆਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ ਅਤੇ ਤੁਹਾਨੂੰ ਉਹਨਾਂ ਦੇ ਆਸ਼ੀਰਵਾਦ ਪ੍ਰਾਪਤ ਹੁੰਦੇ ਹਨ। ਇਸ ਸੰਸਾਰ ਵਿੱਚ ਹਰ ਚੀਜ਼ ਵਾਈਬ੍ਰੇਸ਼ਨ ਦੀ ਲਹਿਰ ਹੈ। ਦੁੱਖ ਇੱਕ ਕਿਸਮ ਦੀ ਵਾਈਬ੍ਰੇਸ਼ਨ ਹੈ, ਖੁਸ਼ੀ ਦੂਜੀ, ਗਰੀਬੀ ਦੂਜੀ ਅਤੇ ਦੌਲਤ ਦੂਜੀ। ਜਿੰਨਾ ਚਿਰ ਤੁਸੀਂ ਦੁੱਖ ਅਤੇ ਗਰੀਬੀ ਦੇ ਵਾਈਬ੍ਰੇਸ਼ਨਾਂ ਤੇ ਰਹਿੰਦੇ ਹੋ, ਤੁਸੀਂ ਖੁਸ਼ੀ ਅਤੇ ਦੌਲਤ ਨੂੰ ਆਕਰਸ਼ਿਤ ਨਹੀਂ ਕਰ ਸਕਦੇ। ਇਹ ਉਪਾਅ ਤੁਹਾਡੇ ਨਿੱਜੀ ਵਾਈਬ੍ਰੇਸ਼ਨਾਂ ਨੂੰ ਉੱਚਾ ਚੁੱਕਣ ਵਿੱਚ ਮਦਦ ਕਰਦੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।